ਪੰਚ ਹੈ?
ਹਾਂਜੀ, ਡਬਲ ਕਲੱਚ ਹੈ ਜੀ।
ਟਰੈਕਟਰਾਂ ਦਾ ਸਰਪੰਚ, ਡਬਲ ਕਲੱਚ ਹੈ।
ਹਾਂਜੀ। ਹਾਂਜੀ।
ਤੇ ਮਾਡਲ ਕਿੰਨਾ? ਚਾਰੇ ਟਾਇਰ ਨਾਲ ਦੇ ਨੇ, ਹੈਗੇ ਨੇ ਸੱਠ ਪੈਂਹਠ ਪੈਸੇ ਹਨਾ, ਪੈਂਹਠ ਸੱਤਰ ਪੈਸੇ।
ਪੈਂਹਠ ਸੱਤਰ ਪੈਸੇ ਟਾਇਰ ਹੈਗੇ ਨੇ ਜੀ।
ਆ ਆ ਵੀ ਮਗਰਲੇ ਵੀ ਨਾਲ ਦੇ ਨੇ।
ਹਾਂਜੀ ਹਾਂ, ਚਾਰੇ ਟਾਇਰ ਨਾਲ ਦੇ ਜੀ।
ਲੈ ਆ ਮਾਰਕ ਆ ਸੀ ਨਾ, ਮਾਰਕ ਰਿੰਬਾਂ ਦਾ ਵੀ ਟਰੈਕਟਰ ਹੈ। ਤੇ ਆ ਜਿਹੜਾ ਸਿਸਟਮ ਲੱਗਿਆ ਹੋਇਆ ਸਾਰਾ ਨਾਲ ਹੀ ਦੇ ਦੇਣਾ।
ਇਹ ਸਾਰਾ ਨਾਲ ਹੀ ਦੇਵਾਂਗੇ ਜੀ ਵਿੱਚ। ਹਾਂਜੀ ਹਾਂਜੀ, ਨਾਲ।
ਤੇ ਇੰਜਨ ਹੋਇਆ ਇਹ ਸਿਰਫ ਬਾਈ ਸੌ ਘੰਟਾ ਚੱਲਿਆ ਹੋਇਆ ਹੈਗਾ।
ਇਹ ਚੱਲਿਆ ਬਾਈ ਸੌ ਘੰਟੇ ਚੱਲਿਆ ਬਾਈ ਜੀ। ਹਾਂਜੀ
ਤੇ ਲਓ ਜੀ ਸੱਜਣੋ, ਅੱਜ ਆਏ ਹੋਏ ਸੀ ਬਰਨਾਲੇ ਟਰੈਕਟਰ ਮੰਡੀ ਦੇ ਵਿੱਚ। ਬਰਨਾਲੇ ਟਰੈਕਟਰ ਮੰਡੀ ਦੇ ਵਿੱਚ ਗਿਣਵੇਂ ਟਰੈਕਟਰ ਆਏ ਹੋਏ ਨੇ, ਸਾਰਿਆਂ ਨਾਲੋਂ ਚੰਗਾ ਟਰੈਕਟਰ ਉਹ ਲੱਭ ਕੇ ਲੈ ਕੇ ਆਏ ਆ। ਮਤਲਬ ਕਿਸੇ ਵੀ ਮੰਡੀ ਦੇ ਵਿੱਚ ਇਦਾਂ ਦਾ ਕੋਈ ਟਰੈਕਟਰ ਨਹੀਂ ਸੀ, ਹਨਾ ਸਿਕੰਦਰ?
ਹਾਂਜੀ ਹਾਂਜੀ।
ਕਿੱਥੋਂ ਲੱਭ ਲਿਆਂਦਾ ਫਿਰ ਇਹ?
ਬਸ ਇੱਥੇ ਲਵੇ ਲਾਉਣੀ ਮਿਲ ਜਾਂਦੇ ਨੇ ਤੁਰੇ ਫਿਰਦੇ ਨੇ।
ਲਵੇ ਲਾਉਣੇ। ਤੇ ਇਹ ਕਿੱਥੋਂ ਦਾ? ਪੰਜਾਬ ਦਾ ਹੈਗਾ, ਸੰਗਰੂਰ ਦਾ ਨੰਬਰ, ਮਹਿੰਦਰਾ ਪੰਜ ਸੌ ਪਝੱਤਰ ਡੀ I sarpanch ਹੈ, ਟਰੈਕਟਰਾਂ ਦਾ ਸਰਪੰਚ, ਡਬਲ ਕਲੱਚ ਹੈ।
ਹਾਂਜੀ ਹਾਂ, ਸੰਗਰੂਰ ਦਾ ਨੰਬਰ ਆ ਪੀ ਬੀ ਤੇਰਾਂ ਜੀ ਇਹਦਾ। ਹਾਂਜੀ, ਡਬਲ ਕਲੱਚ ਹੈ ਜੀ। ਹਾਂਜੀ। ਹਾਂਜੀ।
ਤੇ ਮਾਡਲ ਕਿੰਨਾ ਹੈਗਾ?
ਦੋ ਹਜ਼ਾਰ ਬਾਰਾਂ ਮਾਡਲ ਆ ਜੀ।
ਦੋ ਹਜ਼ਾਰ ਬਾਰਾਂ ਮਾਡਲ। ਦੇਖਣ ਨੂੰ ਤਾਂ ਇਹ ਐਨ ਚੰਗਾ ਲੱਗਦਾ ਹੈ ਨਾ, ਬਾਰਾਂ ਮਾਡਲ ਤਾਂ ਲੱਗਦਾ ਨਹੀਂ। ਟਾਇਰ ਮੂਰਲੇ
ਹਾਂਜੀ ਹਾਂਜੀ, ਨਾਲ ਦੇ ਨਹੀਂ, ਚਾਰੇ ਟਾਇਰ ਨਾਲ ਦੇ।
ਚਾਰੇ ਟਾਇਰ ਨਾਲ ਦੇ ਨੇ, ਹੈਗੇ ਨੇ ਸੱਠ ਪੈਂਹਠ ਪੈਸੇ ਹਨਾ, ਪੈਂਹਠ ਸੱਤਰ ਪੈਸੇ।
ਪੈਂਹਠ ਸੱਤਰ ਪੈਸੇ ਟਾਇਰ ਹੈਗੇ ਨੇ ਜੀ।
ਆ ਆ ਵੀ ਮਗਰਲੇ ਵੀ ਨਾਲ ਦੇ ਨੇ।
ਹਾਂਜੀ ਹਾਂ, ਚਾਰੇ ਟਾਇਰ ਨਾਲ ਦੇ ਜੀ।
ਲੈ ਆ ਮਾਰਕ ਆ ਸੀ ਨਾ, ਮਾਰਕ ਰਿੰਬਾਂ ਦਾ ਵੀ ਟਰੈਕਟਰ ਐਨ ਪੂਰਾ ਸਾਫ ਆ, ਮਗਰਾਟਾਂ ਦੇ ਵਿੱਚੋਂ ਵੀ ਪੂਰਾ ਚੰਗਾ। ਤੇ ਪਿੱਛੋਂ ਵੀ ਕੰਡੀਸ਼ਨ ਦਿਖਾ ਦਿੰਦੇ ਆ, ਪ੍ਰਤੀ ਦਿਖਾਈ ਆ ਟਿਊਪਾਂ ਟੈਪਾਂ ਦਾ, ਲੈਂਕਾਂ ਲੁੱਕਾਂ ਦਾ ਟਰੈਕਟਰ ਪੂਰਾ ਚੰਗਾ ਹੈਗਾ। ਤੇ ਆ ਜਿਹੜਾ ਸਿਸਟਮ ਲੱਗਿਆ ਹੋਇਆ ਸਾਰਾ ਨਾਲ ਹੀ ਦੇ ਦੇਣਾ।
ਇਹ ਸਾਰਾ ਨਾਲ ਹੀ ਦੇਵਾਂਗੇ ਜੀ ਵਿੱਚ। ਹਾਂਜੀ ਹਾਂਜੀ, ਨਾਲ।
ਤੇ ਇੰਜਨ ਗੇਅਰ ਪੱਖੋਂ ਟਰੈਕਟਰ
ਜਮਾ ਓਕੇ ਜੀ ਇੰਜਨ ਗੇਅਰ ਦਾ।
ਤੇ ਚੱਲਿਆ ਕਿੰਨਾ ਹੋਇਆ ਇਹ?
ਇਹ ਚੱਲਿਆ ਬਾਈ ਸੌ ਘੰਟੇ ਚੱਲਿਆ ਬਾਈ ਜੀ।
ਸਿਰਫ ਬਾਈ ਸੌ ਘੰਟਾ ਚੱਲਿਆ ਹੋਇਆ ਹੈਗਾ।
ਹਾਂਜੀ।
ਤੇ ਕਿਸੇ ਪਾਸੇ ਵੀ ਮਤਲਬ ਕਿਸੇ ਪਾਸੇ ਵੀ ਕਲਮ ਨਹੀਂ, ਜਮਾ ਸੀਲਡ ਹੈ।
ਭੋਰਾ ਵੀ ਕਿਤੇ ਕਲਮ ਨਹੀਂ ਹੈਗੀ ਜੀ, ਜਮਾ ਨਵਾਂ, ਜਮਾ ਨਵਾਂ ਟਰੈਕਟਰ, ਜਮਾ ਸੀਲਡ ਹੈ ਜੀ।
ਤੇ ਆਹ ਆ ਪਟਿਆਲੇ ਆ ਦਿਖਾਈ, ਸੀਲਾਂ ਸੂਲਾਂ ਸਾਰੀਆਂ ਹਜੇ ਤੱਕ ਨਾਲ ਲੱਗੀਆਂ ਪਈਆਂ ਨੇ।
ਹਾਂਜੀ ਹਾਂਜੀ।
ਤੇ ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਲੈਣਾ ਹੈਗਾ। ਤੇ ਇੱਕ ਸਿਕੰਦਰ, ਤੇਰਾ ਜਿਹੜਾ ਮੋਬਾਈਲ ਨੰਬਰ ਆ ਉਹ ਬੋਲੀ।
ਸਤਾਨਵੇਂ ਸੱਤ ਸੌ ਇਕਾਨਵੇਂ ਸਤਾਰਾਂ ਤਿੰਨ ਸੌ ਉਨਾਨਵੇਂ।
ਸਤਾਨਵੇਂ ਸੱਤ ਸੌ ਇਕਾਨਵੇਂ ਸਤਾਰਾਂ ਤਿੰਨ ਸੌ ਉਨਾਨਵੇਂ।
ਹਾਂਜੀ
ਤੇ ਉਹ ਅੱਜ ਤਾਂ ਤੁਸੀਂ ਹੈਗੇ ਸੀ ਸੋਮਵਾਰ ਟਰੈਕਟਰ ਮੰਡੀ 'ਚ, ਉੱਦਾਂ ਕਿੱਥੇ ਮਿਲੂਗਾ ਇਹ ਟਰੈਕਟਰ ਜੇ ਦੇਖਣਾ ਹੋਵੇ ਕਿਸੇ?
ਹਾਂਜੀ। ਇਹ ਫਰਵਾਹੀ ਵੀ ਘਰੇ ਪਿੰਡ ਜੀ।
ਫਰਵਾਹੀ ਪਿੰਡ ਆ। ਤੇ ਇਹ ਆਪਣੀ ਡਿਮਾਂਡ ਕੀ ਹੈ ਇਹਦੀ ਟਰੈਕਟਰ ਦੀ?
ਹਾਂਜੀ। ਡਿਮਾਂਡ ਤਿੰਨ ਲੱਖ ਪਚਾਸੀ ਹਜ਼ਾਰ ਹੈ ਜੀ, ਦੇਣਾ ਤਿੰਨ ਲੱਖ ਸੱਤਰ ਹਜ਼ਾਰ ਦਾ ਜੀ।
ਮਤਲਬ ਵੀਹ ਹਜ਼ਾਰ, ਮਤਲਬ ਪੱਚੀ ਹਜ਼ਾਰ ਰੁਪਇਆ ਡਿਸਕਾਊਂਟ, ਪੰਦਰਾਂ ਹਜ਼ਾਰ, ਮਤਲਬ ਚੱਲ ਵੀਹ ਹਜ਼ਾਰ ਮੰਨ ਲਓ, ਪੰਦਰਾਂ ਵੀਹ ਹਜ਼ਾਰ ਰੁਪਇਆ ਡਿਸਕਾਊਂਟ ਹੋ ਜਾਊਗਾ।
ਪੰਦਰਾਂ ਹਜ਼ਾਰ ਰੁਪਇਆ ਡਿਸਕਾਊਂਟ ਆ ਜੀ। ਹਾਂਜੀ ਹਾਂਜੀ।
ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਮਹਿੰਦਰਾ ਪੰਜ ਸੌ ਪਝੱਤਰ ਡੀ I ਲੈਣਾ। ਧੰਨਵਾਦ, ਮਿਹਰਬਾਨੀ।